ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਸਤਿ ਸ਼੍ਰੀ ਅਕਾਲ ਬਾਈ ਜੀ, ਨਾਮ ਐਡਰੈਸ ਦੱਸੋ ਜੀ ਆਪਣਾ।
ਸਤਿ ਸ਼੍ਰੀ ਅਕਾਲ ਬਾਈ। ਪਿੰਡ ਧੰਦੀਵਾਲ ਵੀਰੇ, ਨਾਮ ਕੁਲਵੰਤ ਸਿੰਘ, ਜ਼ਿਲ੍ਹਾ ਸੰਗਰੂਰ।
ਜ਼ਿਲ੍ਹਾ ਆਪ ਨੂੰ ਪੈ ਗਿਆ ਸੰਗਰੂਰ, ਪਿੰਡ ਧੰਦੀਵਾਲ, ਤੇ ਨਾਲ ਆਪਣੇ ਇੱਧਰ ਨਹਿਰ ਆ ਗਈ ਨਜ਼ਦੀਕ ਹਨਾ?
ਹਾਂ ਵੀਰੇ। ਹਾਂ, ਨਹਿਰ ਆ ਗਈ ਵੀਰੇ ਇੱਧਰ। ਇੱਧਰ ਹਸਨਪੁਰ ਆ ਗਿਆ, ਇੱਧਰ ਕੁੰਬੜਾ ਆ ਗਿਆ ਵੀਰੇ।
ਠੀਕ ਹੈ, ਠੀਕ ਹੈ। ਮੋਬਾਈਲ ਨੰਬਰ ਆਪਣਾ?
88724 98185 ਵੀਰੇ।
88724 98185।
98185। 85।
ਜਿਹੜੇ ਅੱਜ ਆਪਾਂ ਝੋਟੀ ਦੇਖੀ ਜਾਂਦੇ ਬਾਈ ਜੀ, ਸੂਆ ਕਿਹੜਾ ਸੂੰਦੀ ਹੈ?
ਇਹ ਦੂਜਾ ਸੂਆ ਸੂੰਦੀ ਹੈ ਵੀਰੇ।
ਦੂਜਾ ਸੂਆ, ਘਰ ਦੀ ਪਾਲੀ ਵੀ ਆਪਣੀ?
ਹਾਂ, ਜਮਾ ਘਰ ਦੀ ਆ ਵੀਰੇ। ਇਹਦੀ ਮਾਂ ਥੱਲੇ 16 ਲੀਟਰ ਦੁੱਧ ਸੀਗਾ।
ਤੇ ਪਹਿਲੇ ਸੂਏ ਇਹਨੇ ਦੁੱਧ ਕਿੰਨਾ ਦਿੱਤਾ ਆਪਣੇ ਕੋਲ?
ਇਹਨੇ 12 ਲੀਟਰ ਦੁੱਧ ਦਿੱਤਾ ਵੀਰੇ।
12 ਲੀਟਰ। ਅੱਜ ਦਿਨ ਕਿੰਨੇ ਕੁ ਰਹਿ ਗਏ ਸੂਣ ਚ ਇਹਦੇ?
ਅੱਜ ਇਹਦੇ ਦਿਨ ਮਤਲਬ ਕਿ ਹੁਣ 10 ਮਹੀਨੇ ਪੂਰੇ ਹੋਏ ਪਏ ਨੇ, ਬਸ ਉੱਤੇ ਹੀ ਚੱਲਦਾ ਹੁਣ ਤਾਂ।
ਠੀਕ ਹੈ। ਅੱਛਾ, 2-4 ਦਿਨ ਕਹਿਣ ਦਾ ਭਾਵ ਵੀ ਉੱਤੇ ਲੈ ਜੂਗੀ।
ਹਾਂ, 5-5-6 ਦਿਨ ਲੈ ਜੂਗੀ।
ਟੀਕਾ ਵਧੀਆ ਭਰਾਇਆ, ਜ਼ਿਆਦਾ ਕੁਛ ਕਿ ਨਹੀਂ?
ਪੂਰਾ ਪੂਰਾ, ਹਾਂ ਵੀਰੇ, ਯਾਦ ਨਹੀਂ ਹੈ ਵੀਰੇ, ਪੂਰਾ ਚੰਗਾ ਭਰਾਇਆ ਹੋਇਆ ਵੀਰੇ।
ਜ਼ਿਆਦਾ ਤਾਂ ਨਹੀਂ ਹੈਗਾ, ਮਤਲਬ ਚੰਗਾ ਟੀਕਾ ਭਰਾਇਆ। ਤੇ ਚੋਣ ਚਵਾ ਧਾਰਾਂ ਧੂਰਾ ਦੀ?
ਮੈਂ ਕਹਿਣਾ ਵੀਰੇ ਧਾਰ ਪੂਰੀ ਪੋਲੀ ਆ, ਪੂਰੀ ਵਧੀਆ ਜਮੀ।
ਠੀਕ ਹੈ। ਤੇ ਕੈ ਕੁ ਮਹੀਨੇ ਪਹਿਲਾਂ ਦੁੱਧ ਛੱਡੀ ਆਪਾਂ ਇਹ?
ਹਾਂ, ਇਹ 3 ਕੁ ਮਹੀਨੇ ਹਟੀ ਆ ਵੀਰੇ।
ਠੀਕ ਹੈ, 3 ਕੁ ਮਹੀਨੇ ਪਹਿਲਾਂ ਲਗਭਗ ਆਪਾਂ ਦੁੱਧ ਛੱਡੀ ਆ।
ਹਾਂ ਵੀਰੇ,
ਤੇ ਮੁੱਲ ਇਹਦਾ ਕੀ ਰੱਖਿਆ?
ਮੁੱਲ ਵੀਰੇ ਫੋਨ ਤੇ ਕਰ ਲਾਂਗੇ।
ਜਾਇਜ਼ ਉਹ ਚੀਜ਼ ਦੇ ਹਿਸਾਬ ਨਾਲ ਧੋਰੀ ਬਾਹਰ ਨੂੰ।
ਹਾਂ ਜੈ।
ਸੋ ਵੀਰੋ ਮੁੱਲ ਵੀਰ ਕਹਿੰਦਾ ਫੋਨ ਤੇ ਹੋਊਗਾ। ਘਰੇਲੂ ਝੋਟੀ ਹੈਗੀ, ਦੂਜਾ ਸੂਆ ਸੂੰਦੀ ਪਈ ਆ। ਸੋ ਦੇਖੋ ਮੂੰਹ ਮੱਥਾ ਚੰਗਾ ਤੇ ਮਾੜੀ ਜੀ ਨਾ ਮਾਤਰ ਮੱਥੇ ਤੇ ਫੁੱਲੀ ਹੈਗੀ ਹੈਗੀ। ਆਪਾਂ ਦੱਸ ਦਈਏ ਕਿ ਯਾਰ ਵੀਰ ਕਹਿੰਦਾ ਅਸੀਂ ਗਏ ਜਾ ਕੇ, ਅਸੀਂ ਪਿਓਰ ਮੋਹਰਾ ਲੈਣੀ ਸੀ, ਅਸੀਂ ਐਂ ਲੈਣੀ ਸੀ। ਮਾੜੀ ਜੀ ਮੱਥੇ ਫੁੱਲੀ ਆ, ਪੂਛ ਚਿੱਟੀ ਆ, ਮੰਨ ਕੇ ਚੱਲੋ ਵੀ 15-20% ਗ੍ਰੇਟਡ ਚ ਪੈਂਦੀ ਆ। ਸਿੰਗ ਕੁੰਡਾ ਸਾਫ ਸੁਥਰਾ, ਜਿੰਦ ਜਾਨ ਬਹੁਤ ਆ, ਰਾਜੀ ਸਮੀ ਬੜੀ, ਥੋੜਾ ਕੈਮਰੇ ਨੂੰ ਦੇਖ ਕੇ ਡਰਦੀ ਪਈ ਫੋਨ ਨੂੰ। ਤੇ ਪਲੀ ਪੁਲੀ ਵੀ ਝੋਟੀ ਬਹੁਤ ਜ਼ਿਆਦੀ ਆ। 12 ਕੁ ਕਿਲੋ ਦੁੱਧ ਇਹਦਾ ਪਲੂਣ ਦਾ ਦਿੱਤਾ ਹੋਇਆ ਹੈਗਾ। ਸੋ ਲੇਵਾ ਵਗੈਰਾ ਦੇਖੋ ਤੁਹਾਡੇ ਸਾਹਮਣੇ, ਥਣ ਦੇਖ ਸਕਦੇ ਹੋ ਸਾਫ ਸੁਥਰਾ, ਤੇ ਇੱਕ ਥਣ ਤੇ ਮਾੜੀ 19 ਕੀ ਫਲੈਰੀ ਦਿਖਾਈ ਦਿੰਦੀ ਪਈ ਕਿਉਂਕਿ ਥੋੜੀ ਗ੍ਰੇਡਰ ਦੇ ਵਿੱਚ ਆ ਗਈ ਇਹ। ਜਿੰਦ ਜਾਨ, ਕੱਦ ਕਾਠ ਤੇ ਪਲੀ ਪੁਲੀ ਵੀ ਬਹੁਤ ਜ਼ਿਆਦੇ ਆ ਤੇ ਪਤਲੀ ਚਮੜੀ ਦੇ ਵਿੱਚ। ਐਤਕੀ ਅੰਦਾਜ਼ਾ ਇਹ ਦੁੱਧ ਕਿੰਨਾ ਕੁ ਦੇ ਦੂਗੀ ਇਹ ਜੀ?
14 ਲੀਟਰ ਦੇ ਦੂ ਵੀਰੇ ਦੀ।
ਠੀਕ ਹੈ, 14 ਲੀਟਰ ਦੁੱਧ, ਪਿੰਡ ਧੰਦੀਵਾਲ, ਜ਼ਿਲ੍ਹਾ ਸੰਗਰੂਰ।
ਬਾਕੀ ਵੀਰੇ ਇਹਦੀ ਇੰਨੀ ਖਾਸੀਅਤ ਹੈ, ਦੁੱਧ ਇਹ ਮਤਲਬ ਕਿ 2-3 ਮਹੀਨੇ ਪਹਿਲਾਂ ਹਟਦੀ ਹੈਗੀ।
ਠੀਕ ਹੈ, ਵੀ 3 ਕੁ ਮਹੀਨੇ ਰਵਾ ਘਰ ਦਾ ਤੁਰਿਆ ਹੁੰਦਾ ਆਪਣੇ ਕੋਲ।
ਹਾਂ, ਜਮਾ ਘਰ ਦਾ ਤੁਰਿਆ ਹੁੰਦਾ ਵੀਰੇ ਆਪਣਾ।
ਚੋਣ ਚਵਾਦੀ ਜਮਾਂ ਇੱਕ ਨੰਬਰ ਆ,
ਹਾਂ, ਬਾਕੀ ਇਹ ਕੱਟੂ ਵੀ ਆਪਦੇ ਆਪ ਵੀਰੇ ਉਹਦੇ ਝਾੜ ਤੇ ਆਪਦੇ ਆਪ ਲੱਗ ਜਾਂਦੀ ਹੈ।
ਮਤਲਬ ਮਹੀਨਾ ਖੰਡ ਚੰਘਾਉਂਦੀ ਆ।
ਹਾਂ, ਬਸ ਮਹੀਨਾ ਖੰਡ ਆਪਦੇ ਆਪ ਹੀ ਚੰਘਾਉਂਦੀ ਹੈਗੀ ਬਾਹਰ।
ਠੀਕ ਹੈ, ਮੋਬਾਈਲ ਨੰਬਰ ਬੋਲੀਂ ਦੁਬਾਰਾ ਆਪਣਾ।
88724 ਵੀਰੇ, 98185।
ਪਿੰਡ ਧੰਦੀਵਾਲ, ਜ਼ਿਲ੍ਹਾ ਸੰਗਰੂਰ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ।